ਮੋਦੀ ਨੂੰ ਬੁਲਾ ਕੇ ਬੇਇੱਜ਼ਤੀ ਹੋਏਗੀ ਬੀਜੇਪੀ ਦੀ।
1 ਲੱਖ ਬੰਦੇ ਦਾ ਕਹਿ ਰਹੇ ਨੇ ਵੀ 1 ਲੱਖ ਬੰਦਾ ਇਕੱਠਾ ਹੋ ਜਾਊਗਾ।
ਉਹ ਤਾਂ ਤੁਹਾਨੂੰ ਪਤਾ ਲੱਗ ਜੂ, ਕੁਰਸੀਆਂ ਆਪੇ ਪਤਾ ਲੱਗ ਜੂਗੇ।
ਉੱਥੇ ਤਾਂ ਭਾਵੇਂ 1.5 ਲੱਖ ਕਰ ਲੈਣ, 500 700 ਰੁਪਏ ਯੂਪੀ ਦੇ ਟ੍ਰੇਨਾਂ ਭਰ ਭਰ ਲਿਆ ਰਹੇ ਨੇ।
ਹਾਂ, ਉਹ ਮੂੰਹ ਨਾਲ 400 ਕਹਿ ਰਹੇ ਆ, 400 ਵੋਟਾਂ, 400 ਸੀਟ ਆ ਰਹੀ ਹੈ ਕਿ ਉਹਨਾਂ ਦੀ।
ਯੂਪੀ ਦੇ ਟ੍ਰੇਨਾਂ ਭਰ ਭਰ ਆ ਰਹੀਆਂ ਨੇ।
ਉਹ ਤਾਂ ਕੁਝ ਵੀ ਕਹਿਣਗੇ, 543 ਸੀਟਾਂ ਆਉਣਗੀਆਂ, ਅਸੀਂ 2 ਲੱਖ ਬੰਦਾ ਇਕੱਠਾ ਕਰਾਂਗੇ, ਮਰਜ਼ੀ ਕਹੀ ਜਾਣ। ਫਿਰ ਤਾਂ ਜੀ ਇੱਕ ਗੱਲ, ਇੱਕ ਮੇਰਾ ਪੁਆਇੰਟ ਹੋਰ ਹੈ ਜੀ, ਜੇ 400 ਕਹਿੰਦੇ ਨੇ ਇਹ, ਫਿਰ ਵੋਟਾਂ ਪਾਉਣ ਦੀ ਕਿਆ ਜ਼ਰੂਰਤ ਹੈ? ਆਪੇ ਆਪੇ ਨੰਬਰ ਲੈ ਲੈਣਾ, ਵੋਟਾਂ ਪਾਉਣ ਦੀ ਕਿਆ ਜ਼ਰੂਰਤ ਹੈ ਫਿਰ? ਉਹ ਕਹਿ ਰਹੇ ਆਪਣੇ ਆਪੇ ਵੀ 400 400, ਫਿਰ ਵੋਟਾਂ ਨਾ ਪਾਉਣ।
ਡਰਿਆ ਹੋਇਆ।
ਵੋਟਾਂ ਦੀ ਕਿਆ ਜ਼ਰੂਰਤ ਹੈ ਫਿਰ ਪਾਉਣ ਦੀ? ਜੇ ਤੁਸੀਂ ਇਸ ਤਰ੍ਹਾਂ ਆਪਣੇ ਆਪ ਹੀ ਕਹਿਣਾ ਹੈ ਵੀ ਸਾਡੀ 400 ਆ ਰਹੀ, 400 ਆ ਰਹੀ ਆ, ਫਿਰ ਵੋਟਾਂ ਪਾਉਣ ਦੀ ਕਿਆ ਜ਼ਰੂਰਤ ਹੈ? ਇੰਨਾ ਪੈਸਾ ਖਰਚ ਹੋ ਰਿਹਾ।
ਮੋਦੀ ਭਜਾਓ, ਗਰੀਬੀ ਹਟਾਓ, ਮੋਦੀ ਭਜਾਓ, ਗਰੀਬੀ ਹਟਾਓ, ਮੋਦੀ ਭਜਾਓ, ਗਰੀਬੀ ਹਟਾਓ,
ਦੇਸ਼ ਬਚਾਓ, ਮੋਦੀ ਭਜਾਓ, ਗਰੀਬੀ ਹਟਾਓ।
ਉਹ ਕਿਸਾਨਾਂ ਦੀ ਕਾਤਲ ਸਰਕਾਰ, ਉਹ ਦੇਸ਼ ਨੂੰ ਵੇਚਣ ਵਾਲੀ ਸਰਕਾਰ ਮੁਰਦਾਬਾਦ, ਉਹ ਵਪਾਰੀਆਂ ਦੀ ਸਰਕਾਰ ਮੁਰਦਾਬਾਦ, ਖੇਤੀ ਕਿੱਤੇ ਨੂੰ ਖਤਮ ਕਰਨ ਵਾਲੀ ਸਰਕਾਰ ਮੁਰਦਾਬਾਦ, ਉਹ ਭਾਜਪਾ ਸਰਕਾਰ ਮੁਰਦਾਬਾਦ।
ਕਿਸਾਨਾਂ ਤੋਂ ਸਰਕਾਰ ਇੰਨੀ ਡਰ ਗਈ, ਸਰਕਾਰ ਨਹੀਂ ਮੋਦੀ ਭਾਜਪਾ ਇੰਨੀ ਡਰ ਗਈ ਹੈ, 16 ਕਿਲੋਮੀਟਰ ਬਾਹਰ ਹੀ ਕਿਸਾਨਾਂ ਨੂੰ ਰੋਕ ਲਿਆ ਗਿਆ। ਕੀ ਗੱਲ ਕਿ ਅਸੀਂ ਤਾਂ ਉਹਨੂੰ ਆਪਣੇ ਦਿਲ ਦੀ ਗੱਲ ਦੱਸਣ ਚੱਲੇ ਸੀ। ਮਨ ਦੀ ਤਾਂ ਉਹਦੀ ਸਾਨੂੰ 10 ਸਾਲ ਹੋ ਗਏ ਸੁਣਦੇ ਨੂੰ, ਮਨ ਦੀ ਮੋਦੀ ਦੀ ਸੁਣਦੇ ਨੂੰ 10 ਸਾਲ ਹੋ ਗਏ। ਉਹਨੂੰ ਆਪਣੇ ਦਿਲ ਦੀ ਗੱਲ ਦੱਸਣ ਚੱਲਿਆ ਸੀ, ਕਿਸਾਨ ਕੀ ਗੱਲ ਸੁਣਨ ਲਈ ਤਿਆਰ ਨਹੀਂ। ਪਟਿਆਲੇ ਤੱਕ 3 ਨਾਕੇ ਲੱਗੇ ਨੇ ਜੀ। ਕੀ ਡਰ ਹੈ ਇਹਨਾਂ ਨੂੰ ਕਿਸਾਨਾਂ ਤੋਂ?
ਜੋ ਤਮਾਮ ਜਥੇਬੰਦੀਆਂ, ਜੋ ਦੋਨੋਂ ਸੰਯੁਕਤ ਮੋਰਚੇ ਬਣੇ ਹੈ, ਇੱਕ ਗੈਰ ਰਾਜਨੀਤਿਕ ਔਰ ਰਾਜਨੀਤਿਕ ਜੋ ਬਣਿਆ ਹੋਇਆ, ਉਹਨਾਂ ਵੱਲੋਂ ਕਾਲ ਹੈ ਕਿ ਜੋ ਅੱਜ ਮੋਦੀ ਸਾਹਿਬ ਨੇ ਇੱਥੇ ਰੱਖਿਆ ਹੋਇਆ, ਸਾਹਿਬ ਤਾਂ ਨਹੀਂ ਕਹਿਣਾ ਬਣਦਾ, ਮੇਰੇ ਮੂੰਹ ਚੋਂ ਨਿਕਲ ਗਿਆ, ਲੇਕਿਨ ਉਹ ਜੋ ਪ੍ਰੋਗਰਾਮ ਹੈ ਅਸੀਂ ਉਸ ਦੇ ਵਿਰੋਧ ਕਰਨ ਵਾਸਤੇ ਉਹਨਾਂ ਦੇ ਸੱਦੇ ਤੇ ਇੱਥੇ ਪਹੁੰਚੇ ਹਾਂ।
ਧਰੇੜੀ ਜੱਟਾਂ ਟੋਲ ਪਲਾਜ਼ੇ ਤੇ ਰੋਕਿਆ ਗਿਆ ਤੁਹਾਨੂੰ।
ਜੀ, ਸਾਨੂੰ ਇੱਥੇ ਰੋਕਿਆ ਗਿਆ, ਅੱਗੇ ਨਹੀਂ ਜਾਣ ਦੇ ਰਹੇ। ਜਦੋਂ ਸਾਡੇ ਹੋਰ ਕਿਸਾਨ ਵੀਰ ਆਉਣਗੇ, ਕੋਸ਼ਿਸ਼ ਕਰਾਂਗੇ ਅਸੀਂ ਅੱਗੇ ਵਧਣ ਦੀ।
ਕਿੰਨੇ ਸਮੇਂ ਦੇ ਵਿੱਚ ਜਿਹੜਾ ਜਥਾ ਚੱਲੂਗਾ ਉਹ ਇੱਥੇ ਪਹੁੰਚੂਗਾ?
ਲਗਭਗ 11:30 ਵਜੇ ਤੇ ਇੱਥੇ ਲਗਭਗ ਪਹੁੰਚਣ ਦੀ ਚਾਂਸ ਹੈ ਵੀ ਇਹ 5-7 ਮਿੰਟਾਂ ਦੇ ਵਿੱਚ ਇੱਥੇ ਆਉਣੇ ਵਾਲੇ ਨੇ ਜੀ।
ਕਿਵੇਂ ਦੇਖਦੇ ਹੋ, ਕੋਈ ਫਰਕ ਪਊਗਾ ਨਰਿੰਦਰ ਮੋਦੀ ਦੀ
ਫਰਕ ਪੈਣੇ ਮਤਲਬ ਰੈਲੀ ਨਾਲ ਕੋਈ ਫਰਕ ਨਹੀਂ ਪੈਣਾ ਜੀ।
ਰੈਲੀ ਦੇ ਨਾਲ?
ਰਾਣੀ ਨੂੰ ਨਹੀਂ ਬਚਾ ਸਕਦਾ ਮੋਦੀ ਜੀ, ਇਹਦੀ ਜ਼ਬਾਨ ਤੇ ਜ਼ਬਤ ਹੋਵੇਗੀ ਜੀ ਰਾਣੀ ਦੀ।
ਇਹ ਨਹੀਂ, ਰੈਲੀ ਨਾਲ ਕੋਈ ਫਰਕ ਨਹੀਂ ਪੈਣਾ ਜੀ। ਉਹਦੀ ਜ਼ਮਾਨਤ ਜ਼ਬਤ ਹੋਏਗੀ ਜੀ, ਉਸ ਕੋਲ ਬੇਇੱਜ਼ਤੀ ਹੋਏਗੀ ਜੀ। ਦੇਖੋ, ਉਹਦੀ ਮੋਦੀ ਨੂੰ ਬੁਲਾ ਕੇ ਬੇਇੱਜ਼ਤੀ ਹੋਏਗੀ ਬੀਜੇਪੀ ਦੀ।
ਕਿਸਾਨਾਂ ਦਾ ਸਰਾਫ ਮਾਰੇਗਾ।
1 ਲੱਖ ਬੰਦੇ ਦਾ ਕਹਿ ਰਹੇ ਨੇ ਵੀ 1 ਲੱਖ ਬੰਦਾ ਇਕੱਠਾ ਹੋ ਜਾਊਗਾ।
ਉਹ ਤਾਂ ਤੁਹਾਨੂੰ ਪਤਾ ਲੱਗ ਜੂ, ਕੁਰਸੀਆਂ ਆਪੇ ਪਤਾ ਲੱਗ ਜੂਗੇ।
ਉੱਥੇ ਤਾਂ ਭਾਵੇਂ 1.5 ਲੱਖ ਕਰ ਲੈਣ, 500 700 ਰੁਪਏ ਯੂਪੀ ਦੇ ਟ੍ਰੇਨਾਂ ਭਰ ਭਰ ਲਿਆ ਰਹੇ ਨੇ।
ਹਾਂ, ਉਹ ਮੂੰਹ ਨਾਲ 400 ਕਹਿ ਰਹੇ ਆ, 400 ਵੋਟਾਂ, 400 ਸੀਟ ਆ ਰਹੀ ਹੈ ਕਿ ਉਹਨਾਂ ਦੀ।
ਯੂਪੀ ਦੇ ਟ੍ਰੇਨਾਂ ਭਰ ਭਰ ਆ ਰਹੀਆਂ ਨੇ।
ਉਹ ਤਾਂ ਕੁਝ ਵੀ ਕਹਿਣਗੇ, 543 ਸੀਟਾਂ ਆਉਣਗੀਆਂ, ਅਸੀਂ 2 ਲੱਖ ਬੰਦਾ ਇਕੱਠਾ ਕਰਾਂਗੇ, ਮਰਜ਼ੀ ਕਹੀ ਜਾਣ। ਫਿਰ ਤਾਂ ਜੀ ਇੱਕ ਗੱਲ, ਇੱਕ ਮੇਰਾ ਪੁਆਇੰਟ ਹੋਰ ਹੈ ਜੀ, ਜੇ 400 ਕਹਿੰਦੇ ਨੇ ਇਹ, ਫਿਰ ਵੋਟਾਂ ਪਾਉਣ ਦੀ ਕਿਆ ਜ਼ਰੂਰਤ ਹੈ? ਆਪੇ ਆਪੇ ਨੰਬਰ ਲੈ ਲੈਣਾ, ਵੋਟਾਂ ਪਾਉਣ ਦੀ ਕਿਆ ਜ਼ਰੂਰਤ ਹੈ ਫਿਰ? ਉਹ ਕਹਿ ਰਹੇ ਆਪਣੇ ਆਪੇ ਵੀ 400 400, ਫਿਰ ਵੋਟਾਂ ਨਾ ਪਾਉਣ।
ਡਰਿਆ ਹੋਇਆ।
ਵੋਟਾਂ ਦੀ ਕੀ ਜ਼ਰੂਰਤ ਹੈ ਫਿਰ ਪਵਾਉਣ ਦੀ? ਜੇ ਤੁਸੀਂ ਇਸ ਤਰ੍ਹਾਂ ਆਪਣੇ ਆਪ ਹੀ ਕਹਿਣਾ ਹੈ ਵੀ ਸਾਡੀ 400 ਆ ਰਹੀ, 400 ਆ ਰਹੀ ਆ, ਫਿਰ ਵੋਟਾਂ ਪਾਉਣ ਦੀ ਕੀ ਜ਼ਰੂਰਤ ਹੈ? ਇੰਨਾ ਪੈਸਾ ਖਰਚ ਹੋ ਰਿਹਾ।
ਮੋਦੀ ਭਜਾਓ, ਦੇਸ਼ ਬਚਾਓ। ਮੋਦੀ ਭਜਾਓ, ਗਰੀਬੀ ਹਟਾਓ। ਮੋਦੀ ਭਜਾਓ, ਗਰੀਬੀ ਹਟਾਓ।
ਮੋਦੀ ਭਜਾਓ, ਗਰੀਬੀ ਹਟਾਓ।
ਉਹ ਕਿਸਾਨਾਂ ਦੀ ਕਾਤਲ।